ਹਾਂ, ਤੁਸੀਂ ਜੁੜੇ ਹੋ ਲਾਈਵ ਦੇ ਨਾਲ ਤੇ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹੈਗੇ ਆ। ਸਭ ਤੋਂ ਪਹਿਲੇ ਦੇਖ ਸਕਦੇ ਹੋ, ਜਿਹੜੀ ਬੱਸ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਹੀ ਹੈ, ਸਾਲਾਸਰ ਧਾਮ ਦੇ ਲਈ ਇਹ ਬੱਸ ਰਵਾਨਾ ਹੋ ਰਹੀ ਹੈ ਮੰਡੀ ਪੰਜੇ ਕੇ ਉਤਾੜ ਤੋਂ। ਤੇ ਇਸ ਬੱਸ ਦੀ ਸੇਵਾ ਦੀ ਗੱਲ ਕਰਦੇ ਹਾਂ ਤਾਂ ਫ੍ਰੀ ਸੇਵਾ ਜਲਾਲਾਬਾਦ ਦੇ ਸਾਬਕਾ ਵਿਧਾਇਕ ਅਤੇ GURUHARSAHAI ਦੇ ਉਦਯੋਗਪਤੀ ਰਮਿੰਦਰ ਸਿੰਘ ਆਵਲਾ ਵੱਲੋਂ ਇਹ ਬੱਸ ਸੇਵਾ ਦੇ ਵਿੱਚ ਭੇਜੀ ਗਈ ਹੈ ਤੇ ਹੁਣ ਇਹ ਬੱਸ ਰਵਾਨਾ ਹੋਣੀ ਹੈ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਉਹ ਦਿਖਾ ਦਿੰਦੇ ਆ। ਸਭ ਤੋਂ ਪਹਿਲਾਂ ਲਾਈਵ ਦੇ ਨਾਲ ਜੋੜ ਦਿੰਦੇ ਹੈਗੇ ਆ। ਹਾਂ, ਤੁਸੀਂ ਦੇਖ ਸਕਦੇ ਹੋ, ਸਾਬਕਾ ਕਾਂਗਰਸੀ ਵਿਧਾਇਕ ਰਮਿੰਦਰ ਸਿੰਘ ਆਵਲਾ ਵੱਲੋਂ ਮੰਡੀ ਪੰਜੇ ਕੇ ਉਤਾੜ ਬਾਲਾ ਜੀ ਮੰਦਿਰ ਤੋਂ ਇਹ ਬੱਸ ਰਵਾਨਾ ਜਿਹੜੀ ਹੈ ਉਹ ਹੁਣ ਕੀਤੀ ਜਾਣੀ ਹੈ। ਰਸਮਾਂ ਜਿਹੜੀਆਂ ਨੇ ਉਹ ਪੂਰੀਆਂ ਹੋ ਰਹੀਆਂ ਨੇ। ਹਾਂ, ਗੱਲਬਾਤ ਕਰ ਲੈਂਦੇ ਹੈਗੇ ਆ। ਹਾਂ ਭੀਮ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਸਾਬਕਾ ਵਿਧਾਇਕ ਵੱਲੋਂ ਜਿਹੜੀ ਇਹ ਬੱਸ ਦਿੱਤੀ ਗਈ ਆ?
ਵੈਸੇ ਤਾਂ ਜੀ ਸਾਡੇ ਜਿਹੜੇ ਲੀਡਰ ਨੇ ਸ਼੍ਰੀ ਰਮਿੰਦਰ ਆਵਲਾ ਜੀ, ਐਕਸ ਐਮਐਲਏ ਸਾਹਿਬ, ਉਹ ਹਰ ਧਰਮ ਨੂੰ ਮੰਨਦੇ ਨੇ, ਹਰ ਧਰਮ ਦਾ ਬੜਾ ਸਤਿਕਾਰ ਕਰਦੇ ਨੇ। ਉਹ ਅੱਜ ਇੱਥੇ ਜਿਹੜੇ ਸ਼ਰਧਾਲੂ ਸੀ, ਉਹਨਾਂ ਨੇ ਸਾਲਾਸਰ ਸਾਹਿਬ ਵਾਸਤੇ ਜਾਣਾ ਸੀ। ਇਸ ਲਈ ਜਦੋਂ ਉਹਨਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਆਪਣੇ ਆਪ ਹੀ ਜਿਹੜੇ ਸਾਰੇ ਸੀ ਉਹ ਪ੍ਰੋਵਾਈਡ ਕਰਾਈ ਬੱਸ ਵੀ ਕਿਸੇ ਬੰਦੇ ਨੂੰ ਜਿਹੜੀ ਸ਼ਰਧਾ ਦੇ ਮੁਤਾਬਕ ਉੱਥੇ ਜਾਣ। ਅੱਜ ਉਹਨਾਂ ਨੇ ਆਪ ਹੀ ਆਉਣਾ ਸੀ, ਪਰ ਕੁਦਰਤੀ ਐਮਰਜੈਂਸੀ ਕਰਕੇ ਕੱਲ੍ਹ ਉਹਨਾਂ ਨੂੰ ਫਾਈਲ ਲੈ ਕੇ ਕਿਤੇ ਦਿੱਲੀ ਜਾਣਾ ਪਿਆ, ਕੋਈ ਮੀਟਿੰਗ ਸੀ। ਨਹੀਂ ਤਾਂ ਉਹਨਾਂ ਨੇ ਆਪ ਹੀ ਆ ਕੇ ਇੱਥੋਂ ਕਰਨੀ ਸੀ। ਇਸ ਕਰਕੇ ਉਹਨਾਂ ਨੇ ਸਾਡੀ ਸਾਰੇ ਜਿਹੜੇ ਕਾਂਗਰਸ ਪ੍ਰੈਜ਼ੀਡੈਂਟ ਸਾਰੇ, ਸਾਡੇ ਪੰਜੇਕੀ ਦੇ ਵੀ ਜਿਹੜੇ ਸਾਰੇ ਲੀਡਰ ਨੇ, ਉਹਨਾਂ ਸਾਰਿਆਂ ਦੀ ਡਿਊਟੀ ਲਾਈ ਵੀ ਤੁਸੀਂ ਜਾ ਕੇ ਉਹਨਾਂ ਨੂੰ ਗੱਡੀ ਤੋਰੋ ਤੇ ਉਹ ਸੱਚੇ ਪਾਤਸ਼ਾਹ ਬਜਰੰਗ ਬਲੀ ਜੀ ਸਾਰਿਆਂ ਤੇ ਮਿਹਰ ਕਰਨ।
ਹਾਂ, ਬਿਲਕੁਲ ਜੀ। ਵਿਪਨ ਜੀ, ਕੀ ਕਹਿਣਾ ਚਾਹੁੰਦੇ ਹੋ? ਬੱਸ ਦੀ ਤੁਸੀਂ ਦੱਸ ਰਹੇ ਸੀ, ਕਿਹਾ ਕਿਤੇ ਹੋਰ ਨੂੰ ਸੀ ਪਰ ਨਹੀਂ ਮਿਲੀ ਉਧਰੋਂ ਤੇ ਇੱਧਰ ਸ਼ੁਰੂ ਕਰਾਤੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ। ਬਾਲਾ ਜੀ ਦੀ ਕਿਰਪਾ ਦੇ ਨਾਲ ਔਰ ਜੋ ਕਾਂਗਰਸ ਦੇ ਸਾਬਕਾ ਵਿਧਾਇਕ ਨੇ ਰਮਿੰਦਰ ਆਵਲਾ ਜੀ, ਉਹਨਾਂ ਵੱਲੋਂ ਇਹ ਜਿਹੜੀ ਬੱਸ ਪੰਜੇਕੀ ਤੋਂ ਸਾਲਾਸਰ ਇਹ ਸੰਗਤਾਂ ਲਈ ਭੇਜੀ ਜਾ ਰਹੀ ਹੈ। ਔਰ ਮੈਂ ਇੱਥੇ ਵੀ ਦੱਸਣਾ ਹੈ, ਕਿਉਂਕਿ ਪਿਛਲੇ ਸਾਲ ਸਾਡੇ ਹਲਕੇ ਦੇ ਵਿਧਾਇਕ ਫੌਜਾ ਸਿੰਘ ਸਰਾਰੀ ਜੀ, ਉਹਨਾਂ ਨੇ ਕਿਹਾ ਸੀ ਕਿ ਪੰਜੇ ਕੇ ਉਤਾੜ ਤੋਂ ਇੱਕ ਨਹੀਂ ਦੋ ਬੱਸਾਂ ਲੈ ਕੇ ਜਾਵਾਂਗੇ। ਇਹ ਵਾਅਦਾ ਉਹਨਾਂ ਨੇ ਕੀਤਾ ਸੀ ਤੇ ਪੂਰਾ ਅੱਜ ਰਮਿੰਦਰ ਆਵਲਾ ਜੀ ਕਰ ਰਹੇ ਨੇ, ਕਿਉਂਕਿ ਉਸ ਟਾਈਮ ਜਿਹੜਾ ਆਧਾਰ ਕਾਰਡ ਸਾਰੇ ਇਕੱਠੇ ਕੀਤੇ, 60 ਦੇ ਕਰੀਬ ਯਾਤਰੀਆਂ ਦੇ ਆਧਾਰ ਕਾਰਡ ਆਏ ਸੀ ਔਰ ਐਮਐਲਏ ਸਾਹਿਬ ਨੇ ਚਲੋ ਫੋਨ ਨਹੀਂ ਚੱਕਿਆ। ਉਸ ਤੋਂ ਬਾਅਦ ਤਿੰਨ ਚਾਰ ਵਾਰੀ ਸੰਪਰਕ ਕੀਤਾ, ਉਹਨਾਂ ਦੇ ਪੀਏ ਸਾਹਿਬ ਨਾਲ ਸੰਪਰਕ ਕੀਤਾ, ਲਾਡੀ ਜੀ ਨਾਲ, ਉਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ ਸੀ। ਔਰ ਮੈਂ ਅੱਗੇ ਦੱਸਿਆ, ਜਿਹੜਾ ਵਾਅਦਾ ਸੀਗਾ ਉਹ ਅੱਜ ਕੀਤਾ ਤਾਂ ਸਰਾਰੀ ਸਾਹਿਬ ਨੇ ਸੀ ਔਰ ਅੱਜ ਜਿਹੜਾ ਹੈ ਰਮਿੰਦਰ ਆਵਲਾ ਜੀ ਉਹ ਵਾਅਦੇ ਨੂੰ ਪੂਰਾ ਕਰ ਰਹੇ ਨੇ ਔਰ ਸੰਗਤਾਂ ਦੇ ਵਿੱਚ ਬਹੁਤ ਖੁਸ਼ੀ ਹੈ। 60 ਦੇ ਕਰੀਬ ਸੰਗਤਾਂ ਜਿਹੜੀਆਂ ਜਾ ਰਹੀਆਂ ਨੇ ਔਰ ਅਜੇ ਵੀ 25-30 ਸੰਗਤਾਂ ਜਿਹੜੀਆਂ ਨਾ ਉਹ ਮੰਦਰ ਬੈਠੀਆਂ ਹੋਈਆਂ। ਔਰ ਬਾਲਾ ਜੀ ਕਿਰਪਾ ਕਰਨ। ਅਮਰੀਕ ਜੀ ਨੇ ਕਿਹਾ ਸੀ ਤੁਸੀਂ ਪਹਿਲਾਂ ਦੱਸ ਦਿੰਦੇ ਕਿ ਦੋ ਬੱਸਾਂ ਕਰ ਦਿੰਦੇ, ਪਰ ਉਹ ਸੰਗਤ ਮੌਕੇ ਤੇ ਤਿਆਰ ਹੋਈ ਸੀ, ਇਸ ਕਰਕੇ ਪ੍ਰੋਗਰਾਮ ਨਹੀਂ ਬਣ ਸਕਦਾ ਸੀ। ਔਰ ਅੱਜ ਜਿਹੜੀ ਇਹ ਸਾਰੀ ਟੀਮ ਇੱਥੇ ਪਹੁੰਚੀ ਏ, ਪ੍ਰਧਾਨ ਸਾਹਿਬ ਪਹੁੰਚੇ ਨੇ ਭੀਮ ਜੀ, ਔਰ ਅਮਰੀਕ ਜੀ ਪਹੁੰਚੇ ਹੈ, ਨੀਸ਼ੂ ਜੀ ਪਹੁੰਚੇ ਹੈ, ਹੋਰ ਵੀ ਉਹਨਾਂ ਦੇ ਨਾਲ ਸਾਰੀ ਇੱਧਰ ਵੀ ਭਾਈ ਸਾਹਿਬ ਖੜੇ ਹੋਏ ਨੇ ਔਰ ਸਾਰੀ ਟੀਮ ਜਿਹੜੀ ਪਹੁੰਚੀ, ਉਹਨਾਂ ਦਾ ਵੀ ਧੰਨਵਾਦ। ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ।
ਹਾਂ, ਕੀ ਪ੍ਰਬੰਧ ਹੈ, ਕਿੱਦਾਂ ਜਾਊਗੀ, ਕਦੋਂ ਵਾਪਸੀ ਦੀ ਹੈਗੀ ਹੈ?
ਪ੍ਰਬੰਧ ਜਿਹੜਾ ਹੈ, 5-10 ਮਿੰਟ ਤੱਕ ਜਿਹੜੀ ਬੱਸ ਇੱਥੋਂ ਰਵਾਨਾ ਹੋ ਰਹੀ ਹੈ। ਜੀ। ਔਰ ਕੱਲ ਰਾਤ ਨੂੰ ਜਿਹੜੀ ਵਾਪਸੀ ਹੋਏਗੀ, ਅੱਜ ਰਾਤ ਨੂੰ ਅਸੀਂ ਸਾਲਾਸਰ ਪਹੁੰਚ ਜਾਵਾਂਗੇ ਔਰ ਬਾਲਾ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਕੱਲ ਰਾਤ ਨੂੰ ਵਾਪਸੀ ਹੋਏਗੀ। ਸਾਰੇ ਪ੍ਰਬੰਧ ਜਿਹੜੇ ਹੈ ਉਹ ਮੁਕੰਮਲ ਹੋ ਚੁੱਕੇ ਹੈ। ਇਧਰ ਦਰਸ਼ ਜੀ ਵੀ ਖੜੇ ਹੈ, ਭੱਟੀ ਸਾਹਿਬ ਵੀ ਖੜੇ ਹੈ ਔਰ ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਹੈ ਇਹਨਾਂ ਨੇ ਸਾਰਿਆਂ ਨੇ ਸੇਵਾ ਇਹਦੇ ਯਾਤਰਾ ਦੇ ਵਿੱਚ ਪਾਈ ਹੈ ਔਰ ਇਸੇ ਤਰ੍ਹਾਂ ਬਾਲਾ ਜੀ ਕਿਰਪਾ ਕਰਨ ਔਰ ਸਾਰੇ ਯਾਤਰੀ ਜਿਸ ਤਰ੍ਹਾਂ ਜਾ ਰਹੇ ਨੇ, ਉਸੇ ਤਰ੍ਹਾਂ ਹੀ ਬਾਲਾ ਜੀ ਦੇ ਦਰਸ਼ਨ ਕਰਕੇ ਵਾਪਸ ਆਉਣਗੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ।
ਹਾਂਜੀ, ਆਦਰਸ਼ ਜੀ ਕੀ ਕਹਿਣਾ ਚਾਹੁੰਦੇ ਜੀ? ਹਾਂਜੀ, ਹਾਂ ਬਗੀਚ ਜੀ।
ਜਿਹੜੀ ਬਾਲਾ ਜੀ ਦੇ ਅੱਜ ਸਥਾਨ ਤੇ ਜਾ ਰਹੇ ਹਨ ਸਵਾਰੀਆਂ, ਇਹ ਬੜੀ ਸ਼ਰਧਾ ਭਾਵਨਾ ਨਾਲ ਜਾ ਰਹੀਆਂ ਹਨ ਔਰ ਸਾਡੇ ਲੀਡਰ ਐਮਐਲਏ ਰਮਿੰਦਰ ਆਵਲਾ ਜੀ, ਉਹਨਾਂ ਦੇ ਸਹਿਯੋਗ ਨਾਲ, ਉਹਨਾਂ ਸ਼ਰਧਾ ਭਾਵਨਾ ਨੇ ਅੱਜ ਸਾਰੀਆਂ ਸਵਾਰੀਆਂ ਖੁਸ਼ ਕੀਤਾ ਔਰ ਰਵਾਨਾ ਹੋ ਰਹੀ ਹੈ। ਸਾਰੇ ਖੁਸ਼ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਆਦਰਸ਼ ਜੀ। ਤੇ ਅਮਰੀਕ ਜੀ, ਕੀ ਕਹਿਣਾ ਚਾਹੁੰਦੇ ਹੋ? ਸਾਰੇ ਤੁਸੀਂ ਬਲਾਕ ਪ੍ਰਧਾਨ ਹੀ ਪਹੁੰਚੇ ਹੈਗੇ ਹੋ, ਕਹੀ ਕਿਸੇ ਹੋਰ ਨੇ ਸੀ ਤੇ ਪਰ ਸੇਵਾ ਲਈ ਹਮੇਸ਼ਾ ਅੱਗੇ ਆਉਂਦਾ ਆਵਲਾ ਪਰਿਵਾਰ ਜੀ।
ਚਲੋ, ਇਸ ਕੰਮ 'ਚ ਅਸੀਂ ਸਿਆਸਤ ਨਹੀਂ ਕਰਨਾ ਚਾਹੁੰਦੇ, ਪਰ ਜੋ ਵੀ ਰਮਿੰਦਰ ਆਵਲਾ ਜੀ ਆ, ਸਾਂਝੇ ਕੰਮ ਤੋਂ ਕਿਤੇ ਵੀ ਪਿਛਾਂਹ ਨਹੀਂ ਹਟਦੇ। ਭਲਾ ਕਿਸੇ ਵੀ ਧਰਮ ਦਾ ਹੋਵੇ, ਗੁਰੂ ਘਰ ਦਾ, ਗੁਰਦੁਆਰਾ ਸਾਹਿਬ ਦਾ ਹੋਵੇ, ਮੰਦਿਰ ਦਾ ਹੋਵੇ ਜਾਂ ਕਿਸੇ ਵੀ ਸਥਾਨ ਦਾ ਹੋਵੇ, ਹਰੇਕ ਥਾਂ ਤੇ ਰਮਿੰਦਰ ਆਵਲਾ ਜੀ ਵੱਧ ਤੋਂ ਵੱਧ ਚੜ੍ਹ ਕੇ ਸੇਵਾ ਕਰਦੇ ਨੇ। ਇਹਨਾਂ ਦੀ ਮੰਗ ਆਈ ਸੀ ਵੀ ਬੱਸ ਭੇਜਣੀ ਹੈ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਬੱਸ ਦੀ ਤਿਆਰੀ ਕਰੋ ਤੇ ਉਹਨਾਂ ਨੂੰ ਤਿਆਰ ਹੈ ਜੀ, ਬੱਸ ਤੇ ਚੱਲੀ ਹੈ।
ਬਿਲਕੁਲ ਜੀ, ਬੱਸ ਤਿਆਰ ਹੈ। ਦੇਖ ਸਕਦੇ ਹੋ ਜਿਹੜੀ ਰਸਮ ਹੈ ਉਹ ਵੀ ਕੀਤੀ ਜਾ ਰਹੀ ਹੈਗੀ ਹੈ ਬਕਾਇਦਾ। ਤਸਵੀਰਾਂ ਇੱਕ ਵਾਰ ਤੁਹਾਨੂੰ ਫੇਰ ਦਿਖਾ ਦਿੰਦੇ ਹੈਗੇ ਆ। ਸ਼੍ਰੀ ਬਾਲਾ ਜੀ ਧਾਮ ਮੰਡੀ ਪੰਜੇ ਕੇ ਤੋਂ ਸਾਲਾਸਰ ਧਾਮ ਦੇ ਲਈ ਇਹ ਬੱਸ ਰਵਾਨਾ ਹੋ ਰਹੀ ਹੈ। ਸ਼ਰਧਾਲੂ ਜਿਹੜੇ ਆ ਇਸ ਬੱਸ ਤੇ ਜਾ ਰਹੇ ਹੈਗੇ ਆ। ਰਮਿੰਦਰ ਸਿੰਘ ਆਵਲਾ ਦੇ ਵੱਲੋਂ ਇਹ ਬੱਸ ਫ੍ਰੀ ਸੇਵਾ ਦੇ ਵਿੱਚ ਭੇਜੀ ਜਾ ਰਹੀ ਹੈ। ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਉਹ ਸਾਂਝੀਆਂ ਕੀਤੀਆਂ ਜਾ ਰਹੀਆਂ ਹੈਗੀਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹਨਾਂ ਤਸਵੀਰਾਂ ਦੇ ਜ਼ਰੀਏ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਇਹ ਬੱਸ ਸਾਬਕਾ ਵਿਧਾਇਕ ਰਮਿੰਦਰ ਸਿੰਘ ਆਵਲਾ ਹੋਰਾਂ ਨੇ ਸਾਲਾਸਰ ਧਾਮ ਦੇ ਲਈ ਦਿੱਤੀ ਹੈਗੀ ਹੈ। ਇਹ ਵੀ ਦੱਸਿਆ ਗਿਆ ਹੈ 65,000 ਰੁਪਏ ਦੀ ਸੇਵਾ ਜਿਹੜੀ ਹੈ ਇਹ ਟੋਟਲ ਕੀਤੀ ਗਈ ਹੈ। ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਿਹਾ ਮੰਡੀ ਪੰਜੇ ਕੇ ਉਤਾੜ ਤੋਂ, ਜਿੱਥੋਂ ਇਹ ਬੱਸ ਰਵਾਨਾ ਕੀਤੀ ਜਾ ਰਹੀ ਹੈ।